ਰਮਜ਼ੀ ਕਹਾਣੀਆਂ। ਸਰਦਾਰ ਰਘਬੀਰ ਸਿੰਘ ਜੀ ਬੀਰ ਦੀਆਂ ਮਨ ਨੂੰ ਸ਼ਾਂਤੀ ਤੇ ਆਤਮਾ ਦਾ ਗਿਆਨ ਦੇਣ ਵਾਲੀਆਂ ਮਹਾਨ ਰਚਨਾਵਾਂ ਨੇ ਅਨੇਕਾਂ ਜੀਵਨ ਬਦਲ ਦਿੱਤੇ ਹਨ। ਰਮਜ਼ੀ ਕਹਾਣੀਆਂ ਕਿਤਾਬ ਦੀ ਪਹਿਲੀ ਕਹਾਣੀ ਅਨੰਦਪੁਰ, ਜੋ ਇੰਜ ਸ਼ੁਰੂ ਹੁੰਦੀ ਹੈ। ਅਨੰਦਪੁਰ ਦੇ ਰਾਜੇ ਦਾ ਨਾਮ ਸੀ ਪ੍ਰਭੂ ਸਿੰਘ। ਇਸ ਦਾ ਇੱਕ ਮਿੱਤਰ ਸੀ ਮਨਮੁਖ ਸਿੰਘ, ਜੋ ਇਸ ਤੋਂ ਵਿਛੜ ਕੇ ਤ੍ਰਿਸ਼ਨਾਗੜ੍ਹ ਨਾਮੀ ਦੂਸਰੀ ਰਿਆਸਤ ਵਿੱਚ ਜਾ ਵਸਿਆ ਸੀ। ਰਾਜੇ ਪ੍ਰਭੂ ਸਿੰਘ ਨੂੰ ਜਦੋਂ ਪਤਾ ਲੱਗਾ ਕਿ ਉਸ ਦਾ ਮਿੱਤਰ ਤ੍ਰਿਸ਼ਨਾਗੜ੍ਹ ਦੀ ਰਿਆਸਤ ਵਿਖੇ ਬੜਾ ਦੁਖੀ, ਲਾਚਾਰ ਤੇ ਨਿਰਧਨ ਹੋ ਗਿਆ ਹੈ, ਤਾਂ ਉਸਨੇ ਆਪਣੇ ਵਜ਼ੀਰਾਂ ਵਿੱਚੋਂ ਇੱਕ ਸਰਦਾਰ ਸੰਤ ਸਿੰਘ ਨਾਮੀ ਬੜੇ ਸਿਆਣੇ ਤੇ ਨਮਕ ਹਲਾਲ ਵਜ਼ੀਰ ਨੂੰ ਆਪਣੇ ਪਾਸ ਬੁਲਾ ਕੇ ਆਖਿਆ ਕਿ ਉਹ ਤ੍ਰਿਸ਼ਨਾਗੜ੍ਹ ਦੀ ਰਿਆਸਤ ਵਿੱਚ ਜਾ ਕੇ ਰਾਜੇ ਦੇ ਮਿੱਤਰ ਮਨਮੁਖ ਸਿੰਘ ਨੂੰ ਲੱਭੇ ਅਤੇ ਲੱਭ ਕੇ ਅਨੰਦਪੁਰ ਲੈ ਜਾਵੇ। ਪਰ ਰਾਜੇ ਨੇ ਨਾਲ ਹੀ ਸੰਤ ਸਿੰਘ ਨੂੰ ਇਹ ਵੀ ਆਖਿਆ ਕਿ ਮਨਮੁਖ ਸਿੰਘ ਹੈ ਬੜਾ ਹੰਕਾਰੀ ਤੇ ਜਿੱਦੀ, ਉਸ ਨੂੰ ਅਨੰਦਪੁਰ ਵਿਖੇ ਤਦਬੀਰ ਜਾਂ ਢੰਗ ਨਾਲ ਲਿਆਉਣਾ ਪਵੇਗਾ। ਇਸ ਵਾਸਤੇ ਸੰਤ ਸਿੰਘ ਨੂੰ ਸ਼ੁਰੂ ਤੋਂ ਹੀ ਬੜੀ ਸਿਆਣਪ ਤੇ ਧੀਰਜ ਨਾਲ ਕੰਮ ਲੈਣਾ ਚਾਹੀਦਾ ਹੈ। ਸੰਤ ਸਿੰਘ ਰਾਜੇ ਦੀ ਆਗਿਆ ਪ੍ਰਾਪਤ ਕਰਕੇ ਅਨੰਦਪੁਰ ਤੋਂ ਤ੍ਰਿਸ਼ਨਾਗੜ੍ਹ ਦੀ ਰਿਆਸਤ ਨੂੰ ਰਵਾਨਾ ਹੋਇਆ ਅਤੇ ਕੁਝ ਚਿਰ ਦੇ ਲੰਬੇ ਤੇ ਵਿਖੜੇ ਸਫ਼ਰ ਨੂੰ ਤੈਅ ਕਰਨ ਮਗਰੋਂ ਤ੍ਰਿਸ਼ਨਾਗੜ੍ਹ ਰਿਆਸਤ ਵਿੱਚ ਆਣ ਪਹੁੰਚਿਆ। ਫਿਰ ਥੋੜ੍ਹੀ ਢੂੰਡ ਮਗਰੋਂ ਇਸਨੇ ਮਨਮੁਖ ਸਿੰਘ ਦੇ ਟਿਕਾਣੇ ਦਾ ਪਤਾ ਕਰ ਲਿੱਤਾ ਅਤੇ ਉਸ ਦੇ ਗੁਆਂਢ ਬੜਾ ਚੰਗਾ ਮਕਾਨ ਕਿਰਾਏ 'ਤੇ ਲੈ ਕੇ ਰਹਿਣ ਲੱਗਾ। ਵਜ਼ੀਰ ਸੰਤ ਸਿੰਘ ਨੇ ਆਪਣੇ ਮਕਾਨ ਅੱਗੇ ਬੜਾ ਸੁੰਦਰ ਬਗੀਚਾ ਲਗਵਾਇਆ, ਜਿਸ ਵਿੱਚ ਹਰ ਤਰ੍ਹਾਂ ਦੇ ਰੰਗ ਬਰੰਗੇ ਸੁਗੰਧੀ ਵਾਲੇ ਫੁੱਲ ਆਲੇ ਦੁਆਲੇ ਦੇ ਹਮਸਾਇਆਂ ਨੂੰ ਤੇ ਆਉਂਦੇ ਜਾਂਦੇ ਲੋਕਾਂ ਨੂੰ ਆਪਣੀ ਮਹਿਕ ਨਾਲ ਮਾਲਾ ਮਾਲ ਕਰਦੇ ਰਹਿੰਦੇ। ਜਿਹੜਾ ਸੰਤ ਸਿੰਘ ਦੇ ਬਗੀਚੇ ਅੱਗੋਂ ਲੰਘਦਾ, ਉਹ ਹੀ ਖਿੜੀ ਫੁਲਵਾੜੀ ਦੀ ਮਹਿਕ ਤੇ ਸੁੰਦਰਤਾ ਨੂੰ ਵੇਖ ਕੇ ਬਗੀਚੇ ਅੱਗੇ ਖਲੋ ਜਾਂਦਾ ਤੇ ਵਾਹ-ਵਾਹ ਕਰਦਾ। ਮਨਮੁਖ ਸਿੰਘ ਵੀ ਜਦ ਘਰ ਬਾਹਰ ਜਾਣ ਲੱਗੇ ਤਾਂ ਸਾਰੇ ਦਿਨ ਦੇ ਕੰਮ ਧੰਦੇ ਮਗਰੋਂ ਬਾਹਰੋਂ ਘਰ ਨੂੰ ਵਾਪਸ ਆਵੇ ਤਾਂ ਬਗੀਚੇ ਅੱਗੋਂ ਲੰਘਦਾ ਕੁਝ ਚਿਰ ਲਈ ਫੁਲਵਾੜੀ ਦਾ ਆਨੰਦ ਲੈਣ ਲਈ ਖਲੋ ਜਾਂਦਾ ਅਤੇ ਦਿਲ ਵਿੱਚ ਸੋਚਦਾ ਕਿ ਇਸ ਮਕਾਨ ਵਿੱਚ ਆ ਕੇ ਕੋਈ ਬੜਾ ਧਨਾਢ ਆਦਮੀ ਰਹਿ ਰਿਹਾ ਜਾਪਦਾ ਹੈ, ਜਿਸ ਨੇ ਐਸਾ ਸੁੰਦਰ ਬਗੀਚਾ ਆਪਣੇ ਟਹਿਲਣ ਲਈ ਬਣਵਾਇਆ ਹੈ। ਇੱਕ ਦਿਨ ਜਦ ਮਨਮੁਖ ਸਿੰਘ ਇਸ ਬਗੀਚੇ ਅੱਗੋਂ ਲੰਘਦਾ ਕੁਝ ਚਿਰ ਲਈ ਫੁੱਲਾਂ ਦੀ ਮਹਿਕ ਲੈਣ ਖਲੋਤਾ ਤਾਂ ਮਾਲੀ ਨੇ, ਜੋ ਮਨਮੁਖ ਸਿੰਘ ਦੀ ਦਰਵਾਜ਼ੇ ਦੇ ਵਿੱਚ ਖੜ੍ਹਾ ਇੰਤਜ਼ਾਰ ਕਰ ਰਿਹਾ ਸੀ, ਹੱਥ ਜੋੜ ਕੇ ਆਖਿਆ ਕਿ ਆਪ ਤਾਂ ਸਾਡੇ ਹਮਸਾਏ ਹੋ, ਆਪ ਵਾਸਤੇ ਤਾਂ ਜਦ ਜੀ ਚਾਹੇ ਬਗੀਚੇ ਵਿੱਚ ਆ ਕੇ ਟਹਿਲਣ ਦੀ ਜਾਂ ਬੈਂਚ ਉੱਤੇ ਬੈਠ ਕੇ ਫੁਲਵਾੜੀ ਦਾ ਆਨੰਦ ਲੈਣ ਦੀ ਖੁੱਲ੍ਹ ਹੈ। ਜਦ ਜੀ ਕਰੇ ਆ ਕੇ ਇੱਥੇ ਬੈਠਿਆ ਕਰੋ। ਮੇਰਾ ਮਾਲਕ ਆਪ ਦੇ ਕਦੇ-ਕਦੇ ਬਗੀਚੇ ਵਿੱਚ ਆ ਕੇ ਬੈਠਣ ਉੱਤੇ ਬੜਾ ਪ੍ਰਸੰਨ ਹੋਵੇਗਾ। ਉਸ ਦਾ ਹੁਕਮ ਹੈ ਕਿ ਇਸ ਬਗੀਚੀ ਦਾ ਦਰਵਾਜ਼ਾ ਕਿਸੇ ਵਾਸਤੇ ਵੀ ਬੰਦ ਨਹੀਂ, ਸਗੋਂ ਹਮਸਾਇਆਂ ਨੂੰ ਤਾਂ ਇਹ ਬਗੀਚਾ ਆਪਣਾ ਹੀ ਸਮਝਣਾ ਚਾਹੀਦਾ ਹੈ। ਮਨਮੁਖ ਸਿੰਘ ਹੁਣ ਕਈ ਵਾਰ ਬਗੀਚੇ ਵਿੱਚ ਜਾ ਕੇ ਬੈਠਦਾ ਅਤੇ ਮਾਲੀ ਤੋਂ ਉਸ ਦੇ ਮਾਲਕ ਦੀਆਂ ਗੱਲਾਂ ਪੁੱਛਦਾ। ਇਹ ਸੁਣ ਕੇ ਉਸ ਦਾ ਹਮਸਾਇਆ ਨਾ ਕੇਵਲ ਬੜਾ ਧਨੀ ਹੈ, ਸਗੋਂ ਬੜਾ ਹਮਦਰਦ, ਦੁਖੀਆਂ ਗਰੀਬਾਂ ਦੇ ਦੁੱਖ ਵੰਡਾਉਣ ਵਾਲਾ ਪਰਉਪਕਾਰੀ ਵੀ ਹੈ। ਦਿਲ ਵਿੱਚ ਸੋਚਦਾ ਕਿ ਐਡਾ ਹੀ ਚੰਗਾ ਹੈ ਤਾਂ ਖਬਰੇ ਮੇਰੀ ਵੀ ਮਦਦ ਕਰੇ ਅਤੇ ਇਸ ਦੇ ਜ਼ਰੀਏ ਮੇਰੀ ਵੀ ਕਿਸਮਤ ਫਿਰ ਜਾਗ ਪਵੇ। ਮਾਲੀ ਦੇ ਹਮਸਾਏ ਦੀਆਂ ਸਿਫਤਾਂ ਸੁਣ-ਸੁਣ ਕੇ ਮਨਮੁਖ ਸਿੰਘ ਦੇ ਦਿਲ ਵਿੱਚ ਆਪਣੇ ਹਮਸਾਏ ਨੂੰ ਮਿਲਣ ਦੀ ਚਾਹ ਪੈਦਾ ਹੋਈ ਅਤੇ ਆਖਣ ਲੱਗਾ, ਜੇ ਤੇਰਾ ਮਾਲਕ ਸੱਚੀ-ਮੁੱਚੀ ਐਡਾ ਚੰਗਾ ਹੈ ਤਾਂ ਕੀ ਤੂੰ ਮੈਨੂੰ ਉਸ ਨਾਲ ਮਿਲਾ ਸਕਦਾ ਹੈ? ਜੀ ਹਾਂ, ਜਦ ਚਾਹੇ ਮੇਰੇ ਮਾਲਕ ਨੂੰ ਆ ਮਿਲ ਸਕਦੇ ਹੋ। ਉਹ ਤਾਂ ਆਪਣੇ ਹਮਸਾਇਆਂ ਨੂੰ ਆਪਣਾ ਮਿੱਤਰ ਸਮਝਦਾ ਹੈ। ਤੁਹਾਨੂੰ ਮਿਲ ਕੇ ਬੜਾ ਪ੍ਰਸੰਨ ਹੋਵੇਗਾ, ਮਾਲੀ ਨੇ ਉੱਤਰ ਦਿੱਤਾ। ਕੁਝ ਸਮੇਂ ਪਿੱਛੋਂ ਸੰਤ ਸਿੰਘ ਪਾਸ ਮਨਮੁਖ ਸਿੰਘ ਆਉਣ ਜਾਣ ਲੱਗ ਪਿਆ। ਉਸਨੇ ਆਪਣੀ ਸਾਰੀ ਵਾਰਤਾ ਸੰਤ ਸਿੰਘ ਨੂੰ ਸੁਣਾਈ ਕਿ ਕਿਸ ਤਰ੍ਹਾਂ ਉਸ ਨੂੰ ਵਪਾਰ ਵਿੱਚ ਘਾਟੇ ਪੈ ਗਏ, ਜਾਇਦਾਦ ਵਿਕ ਗਈ ਤੇ ਸਿਹਤ ਖਰਾਬ ਹੋਈ ਤੇ ਆਖਰ ਕਮਜ਼ੋਰੀ ਦੀ ਹਾਲਤ ਵਿੱਚ ਉਸ ਨੂੰ ਆਪਣੇ ਬਾਲ ਬੱਚੇ ਦੇ ਢਿੱਡ ਭਰਨ ਲਈ ਦਿਨ ਰਾਤ ਮਜ਼ਦੂਰੀ ਕਰਨੀ ਪੈਂਦੀ ਸੀ। ਸੰਤ ਸਿੰਘ ਉਸ ਦੀਆਂ ਸਭ ਗੱਲਾਂ ਹਮਦਰਦੀ ਨਾਲ ਸੁਣਦਾ ਤੇ ਧੀਰਜ ਦੇ ਕੇ ਆਖਦਾ ਕਿ ਮਿੱਤਰ, ਘਬਰਾ ਨਾ, ਫਿਕਰ ਕਰਨਾ ਛੱਡ ਦੇ। ਦੁਨੀਆ ਵਿੱਚ ਪੱਕੇ ਇਰਾਦੇ ਦਾ ਆਦਮੀ ਜੋ ਕਰਨਾ ਚਾਹੇ, ਕੁਦਰਤ ਉਸ ਨੂੰ ਐਸਾ ਕਰਨ ਦੇ ਮੌਕੇ ਆਪ ਪੈਦਾ ਕਰ ਦਿੰਦੀ ਹੈ। ਜੇ ਤੂੰ ਵੀ ਆਪਣੀ ਹਾਲਤ ਮੁੜ ਸੁਧਾਰਨਾ ਚਾਹੁੰਦਾ ਹੈ ਤਾਂ ਆਪਣੀ ਵਿਗੜੀ ਕਿਸਮਤ ਨੂੰ ਮੁੜ ਸੰਵਾਰ ਸਕਦਾ ਹੈ। ਤਕਲੀਫਾਂ ਤੇ ਮੁਸੀਬਤਾਂ ਤੋਂ ਘਬਰਾ ਕੇ ਨਿਰਾਸ਼ ਹੋਣ ਜਾਣ ਵਾਲਾ ਆਦਮੀ ਮੁਸੀਬਤਾਂ ਦਾ ਸ਼ਿਕਾਰ ਹੋ ਜਾਂਦਾ ਹੈ, ਪਰ ਮੁਸੀਬਤਾਂ ਦਾ ਸੂਰਬੀਰਤਾ ਨਾਲ ਮੁਕਾਬਲਾ ਕਰਨ ਵਾਲਾ ਆਦਮੀ ਉਹਨਾਂ ਤੇ ਜਿੱਤ ਪ੍ਰਾਪਤ ਕਰਦਾ ਹੈ। ਸੰਤ ਸਿੰਘ ਨੇ ਮਨਮੁਖ ਸਿੰਘ ਨੂੰ ਇੱਕ ਦਿਨ ਆਪਣੀ ਕਹਾਣੀ ਵੀ ਸੁਣਾਈ ਕਿ ਉਹ ਖੁਦ ਇੱਕ ਦਫਾ ਬੜੀਆਂ ਮੁਸੀਬਤਾਂ ਵਿੱਚ ਫਸ ਗਿਆ ਸੀ, ਪਰ ਮੁਸੀਬਤਾਂ ਨੂੰ ਆਪਣੇ ਨਾਲੋਂ ਜ਼ਬਰਦਸਤ ਨਾ ਸਮਝਣ ਕਰਕੇ ਆਖਰ ਉਸ ਨੂੰ ਆਪਣੀਆਂ ਸਭ ਮੁਸੀਬਤਾਂ ਤੇ ਫਤਿਹ ਹਾਸਲ ਹੋਈ। ਮੁਸੀਬਤਾਂ, ਸੰਤ ਸਿੰਘ ਆਖਣ ਲੱਗਾ ਕਿ ਤਦ ਤੱਕ ਮੁਸੀਬਤਾਂ ਰਹਿੰਦੀਆਂ ਹਨ ਜਦ ਤੱਕ ਇਨਸਾਨ ਉਹਨਾਂ ਦੀ ਹਸਤੀ ਨੂੰ ਮੰਨੇ, ਪਰ ਜਦ ਇਨਸਾਨ ਮੁਸੀਬਤਾਂ ਦੀ ਹਸਤੀ ਨੂੰ ਤਸਲੀਮ ਨਾ ਕਰੇ, ਉਹਨਾਂ ਨੂੰ ਤੁੱਛ ਸਮਝੇ, ਤਾਂ ਮੁਸੀਬਤਾਂ ਮੁਸੀਬਤਾਂ ਨਹੀਂ ਰਹਿੰਦੀਆਂ ਅਤੇ ਹੌਲੇ-ਹੌਲੇ ਗਾਇਬ ਹੋ ਜਾਂਦੀਆਂ ਹਨ। ਇਨਸਾਨ ਦੇ ਆਪਣੇ ਦ੍ਰਿਸ਼ਟੀਕੋਣ ਵਿੱਚ ਹੀ ਸਭ ਕੁਝ ਹੈ। ਜਦ ਇਹ ਕਿਸੇ ਕੰਮ ਨੂੰ ਡਾਢਾ ਮੁਸ਼ਕਲ ਮੰਨ ਲਏ ਤਾਂ ਉਹ ਡਾਢਾ ਮੁਸ਼ਕਿਲ ਹੋ ਕੇ ਵੀ ਹੀ ਇਸ ਨੂੰ ਭਾਸਦਾ, ਪਰ ਜਦ ਉਹ ਇਸੇ ਕੰਮ ਨੂੰ ਮੁਸ਼ਕਲ ਤੇ ਨਾਮੁਮਕਿਨ ਨਾ ਮੰਨੇ ਤਾਂ ਉਹ ਕੰਮ ਆਸਾਨ ਬਣ ਜਾਂਦਾ ਹੈ। ਇਹ ਕਿਸਮ ਦੀਆਂ ਦਿਲ ਨੂੰ ਢਾਰਸ ਦੇਣ ਅਤੇ ਪੱਕਾ ਕਰਨ ਵਾਲੀਆਂ ਗੱਲਾਂ ਸੁਣ-ਸੁਣ ਕੇ ਮਨਮੁਖ ਸਿੰਘ ਦੇ ਖਿਆਲਾਂ ਵਿੱਚ ਤਬਦੀਲੀ ਆਉਣੀ ਸ਼ੁਰੂ ਹੋਈ। ਉਸ ਨੂੰ ਇੰਜ ਜਾਪਣ ਲੱਗਾ ਕਿ ਜੇ ਉਹ ਵੀ ਚਾਹੇ ਤਾਂ ਸੰਤ ਸਿੰਘ ਵਾਂਗਰ ਆਪਣੀਆਂ ਮੁਸੀਬਤਾਂ ਤੇ ਕਾਬੂ ਪਾ ਸਕਦਾ ਹੈ ਅਤੇ ਆਪਣੀ ਵਿਗੜੀ ਕਿਸਮਤ ਨੂੰ ਮੁੜ ਸੰਵਾਰ ਸਕਦਾ ਹੈ।
ਸੰਤ ਸਿੰਘ ਦੀ ਸੰਗਤ ਦਾ ਸਭ ਤੋਂ ਪਹਿਲਾ ਅਸਰ ਮਨਮੁਖ ਸਿੰਘ ਤੇ ਇਹ ਹੋਇਆ ਕਿ ਉਹ ਆਪਣੀਆਂ ਮੁਸੀਬਤਾਂ ਨੂੰ ਹੁਣ ਪਹਿਲਾਂ ਦੀ ਤਰ੍ਹਾਂ ਅਜਿੱਤ ਨਹੀਂ ਸੀ ਸਮਝਦਾ। ਉਸ ਦੇ ਦਿਲ ਵਿੱਚ ਆਪਣੇ ਪੈਰਾਂ ਤੇ ਖੜ੍ਹਾ ਹੋਣ ਦਾ ਉਤਸ਼ਾਹ ਪੈਦਾ ਹੋਇਆ ਅਤੇ ਆਪਣੇ ਚੰਗੇ ਦਿਨਾਂ ਦਾ ਝੋਲਾ ਉਸ ਦੀਆਂ ਅੱਖਾਂ ਅੱਗੇ ਫਿਰਨ ਲੱਗਾ। ਇੱਕ ਦਿਨ ਉਸਨੇ ਸੰਤ ਸਿੰਘ ਪਾਸ ਜਾ ਕੇ ਆਖਿਆ, ਹੇ ਮਿੱਤਰ, ਤੂੰ ਮੇਰੇ ਦਿਲ ਵਿੱਚ ਮੁਰਦਾ ਉਮੀਦਾਂ ਨੂੰ ਫਿਰ ਸੁਰਜੀਤ ਕੀਤਾ ਹੈ। ਮੇਰੀਆਂ ਅੱਖਾਂ ਅੱਗੇ ਆਪਣੀ ਵਿਗੜੀ ਸਵਾਰਨ ਦਾ ਨਕਸ਼ਾ ਫਿਰ ਖਿੱਚਿਆ ਹੈ। ਮੈਂ ਤੇਰਾ ਬੜਾ ਧੰਨਵਾਦੀ ਹਾਂ। ਹੁਣ ਮੈਨੂੰ ਆਸ ਹੈ ਕਿ ਮੈਂ ਬਹੁਤ ਕੁਝ ਕਰ ਸਕਾਂਗਾ। ਇਸ ਤੋਂ ਕੁਝ ਦਿਨ ਮਗਰੋਂ ਮਨਮੁਖ ਸਿੰਘ ਦੇ ਸ਼ਾਹ ਨੇ, ਜਿਸ ਤੋਂ ਉਹ ਕਿਸੇ ਵੇਲੇ ਰੁਪਇਆ ਲੈ ਕੇ ਕਾਰੋਬਾਰ ਕਰਿਆ ਕਰਦਾ ਸੀ ਅਤੇ ਉਸ ਨੂੰ ਘਾਟੇ ਪੈਣ ਕਰਕੇ ਅੱਗੋਂ ਮਨਮੁਖ ਸਿੰਘ ਨੂੰ ਹੋਰ ਰੁਪਇਆ ਦੇਣੋਂ ਇਨਕਾਰ ਕਰ ਦਿੱਤਾ ਸੀ, ਮਨਮੁਖ ਸਿੰਘ ਨੂੰ ਬੁਲਾ ਭੇਜਿਆ ਅਤੇ ਆਖਿਆ ਕਿ ਉਸਨੇ ਆਪਣਾ ਖਿਆਲ ਬਦਲ ਦਿੱਤਾ ਹੈ ਅਤੇ ਹੁਣ ਫੇਰ ਮਨਮੁਖ ਸਿੰਘ ਨੂੰ ਕਾਰੋਬਾਰ ਵਾਸਤੇ ਰੁਪਇਆ ਦੇਣ ਲਈ ਤਿਆਰ ਹੈ। ਮਨਮੁਖ ਸਿੰਘ ਨੂੰ ਬੜਾ ਅਚਰਜ ਹੋਇਆ ਅਤੇ ਦਿਲ ਵਿੱਚ ਸੋਚਣ ਲੱਗਾ ਕਿ ਇਸ ਨੂੰ ਕੀ ਹੋ ਗਿਆ ਹੈ, ਇਹ ਪੈਸੇ ਦਾ ਪੀਰ ਮੈਨੂੰ ਆਪ ਬੁਲਾ ਕੇ ਰੁਪਇਆ ਦੇਣ ਵਾਸਤੇ ਕਿਉਂ ਕਹਿ ਰਿਹਾ ਹੈ? ਪਰ ਭੁੱਖੇ ਨੂੰ ਰੋਟੀ ਮਿਲਣ ਉੱਤੇ ਇਹ ਖਿਆਲ ਘੱਟ ਹੀ ਆਉਂਦਾ ਹੈ ਕਿ ਇੱਥੋਂ ਕਿੱਥੋਂ ਆਈ ਤੇ ਕਿਉਂ ਆਈ ਹੈ, ਉਹ ਉਸ ਨੂੰ ਖਾਣ ਦੀ ਕਰਦਾ ਹੈ। ਇਸੇ ਤਰ੍ਹਾਂ ਮਨਮੁਖ ਸਿੰਘ ਨੇ ਸ਼ਾਹ ਨੂੰ ਪੁੱਛਿਆ, ਸ਼ਾਹ ਜੀ, ਆਪ ਮੈਨੂੰ ਕਾਰੋਬਾਰ ਵਾਸਤੇ ਕਿਤਨਾ ਰੁਪਇਆ ਉਧਾਰ ਦੇ ਸਕਦੇ ਹੋ? ਜਿਤਨਾ ਤੇਰਾ ਜੀਅ ਕਰੇ ਤੂੰ ਸਾਥੋਂ ਰੁਪਇਆ ਲੈ ਜਾ ਸਕਦਾ ਹੈ। ਅਸੀਂ ਤੇਰੇ ਵਰਗੇ ਬੜੇ ਭਲੇ ਮਾਣਸਾਂ ਵਾਸਤੇ ਰੁਪਏ ਲੈਣ ਦੀ ਹੱਦ ਨਹੀਂ ਰੱਖਦੇ। ਸ਼ਾਹ ਨੇ ਅੱਗੋਂ ਹੱਸ ਕੇ ਜਵਾਬ ਦਿੱਤਾ। ਮਨਮੁਖ ਸਿੰਘ ਨੇ ਸ਼ਾਹ ਪਾਸੋਂ ਰੁਪਇਆ ਲੈ ਕੇ ਮੁੜ ਕਾਰੋਬਾਰ ਸ਼ੁਰੂ ਕੀਤਾ ਅਤੇ ਥੋੜ੍ਹੇ ਅਰਸੇ ਅੰਦਰ ਹੀ ਅਮੀਰ ਹੋ ਗਿਆ। ਹੁਣ ਉਸ ਦੇ ਘਰ ਵਿੱਚ ਮੁੜ ਦੌਲਤ ਸੀ, ਇੱਜ਼ਤ ਸੀ, ਖੁਸ਼ਹਾਲੀ ਸੀ। ਉਸਨੇ ਸ਼ਾਹ ਦਾ ਸਾਰਾ ਰੁਪਇਆ ਵੀ ਵਾਪਸ ਕਰ ਦਿੱਤਾ ਸੀ ਅਤੇ ਆਪਣਾ ਕਾਰੋਬਾਰ ਆਪਣੇ ਰੁਪਏ ਨਾਲ ਹੀ ਚਲਾਉਣ ਲੱਗਾ। ਇੱਕ ਦਿਨ ਮਨਮੁਖ ਸਿੰਘ ਨੇ ਸ਼ਾਹ ਪਾਸ ਜਾ ਕੇ ਆਖਿਆ ਕਿ ਸ਼ਾਹ ਜੀ, ਮੇਰੀ ਮੁੜ ਸਵਾਰਤੀ ਫਿਰ ਜਾਣ ਦਾ ਅਸਲ ਕਾਰਨ ਤੁਸੀਂ ਹੋ। ਤੁਸੀਂ ਜੇਕਰ ਰੁਪਇਆ ਨਾ ਦਿੰਦੇ ਤਾਂ ਮੈਂ ਕਿਸ ਤਰ੍ਹਾਂ ਕਾਰੋਬਾਰ ਕਰਦਾ, ਆਪਣੀ ਗਵਾਚੀ ਹੋਈ ਇੱਜ਼ਤ, ਦੌਲਤ ਤੇ ਜਾਇਦਾਦ ਮੁੜ ਹਾਸਲ ਕਰਦਾ। ਮੈਂ ਆਪ ਦਾ ਇਸ ਉਪਕਾਰ ਲਈ ਬੜਾ ਧੰਨਵਾਦੀ ਹਾਂ। ਮੈਂ ਆਪਣੀ ਖੁਸ਼ਹਾਲੀ ਦਾ ਸਭ ਤੋਂ ਵੱਡਾ ਕਾਰਨ ਆਪ ਨੂੰ ਸਮਝਦਾ ਹਾਂ। ਸ਼ਾਹ ਨੇ ਮਨਮੁਖ ਸਿੰਘ ਦੀ ਗੱਲ ਨੂੰ ਕੱਟਦਿਆਂ ਕਿਹਾ, ਮਨਮੁਖ ਸਿੰਘ, ਤੈਨੂੰ ਇਹ ਭੁਲੇਖਾ ਹੈ ਕਿ ਮੈਂ ਤੈਨੂੰ ਰੁਪਇਆ ਦੇ ਕੇ ਤੇਰੀ ਮਦਦ ਕੀਤੀ। ਤੇਰੀ ਮਾਲੀ ਹਾਲਤ ਇਤਨੀ ਖਰਾਬ ਹੋ ਚੁੱਕੀ ਸੀ ਕਿ ਤੈਨੂੰ ਰੁਪਇਆ ਦੇਣਾ ਮੈਂ ਆਪਣਾ ਧਨ ਖਤਰੇ ਵਿੱਚ ਫਸਾਉਣਾ ਸਮਝਦਾ ਸੀ। ਇਹ ਸਭ ਕੁਝ ਜੋ ਮੈਂ ਕੀਤਾ ਹੈ, ਸਰਦਾਰ ਸੰਤ ਸਿੰਘ ਤੇਰੇ ਗੁਆਂਢੀ ਦੀ ਪ੍ਰੇਰਣਾ ਸਦਕੇ ਕੀਤਾ ਹੈ। ਉਹ ਕਿਸੇ ਰਾਜੇ ਦਾ ਵਜ਼ੀਰ ਹੈ ਤੇ ਇਸ ਦੇਸ਼ ਵਿੱਚ ਕਿਸੇ ਖਾਸ ਕੰਮ ਲਈ ਆਇਆ ਹੋਇਆ ਹੈ। ਉਸਦੇ ਮੇਰੇ ਪਾਸ ਲੱਖਾਂ ਰੁਪਏ ਜਮ੍ਹਾਂ ਰਹਿੰਦੇ ਹਨ ਅਤੇ ਉਸਨੇ ਤੇਰੀ ਜ਼ਮਾਨਤ ਦੇ ਕੇ ਆਖਿਆ ਸੀ ਕਿ ਜੇਕਰ ਤੈਨੂੰ ਘਾਟਾ ਪਵੇਗਾ ਤਾਂ ਇਹ ਉਸ ਦੇ ਰੁਪਏ ਵਿੱਚੋਂ ਪੂਰਾ ਕੀਤਾ ਜਾਵੇਗਾ।
ਇਹ ਸਭ ਕੁਝ ਤੇਰੇ ਤੇ ਉਪਕਾਰ ਹੋਇਆ ਹੈ ਸਰਦਾਰ ਸੰਤ ਸਿੰਘ ਦਾ ਹੈ, ਤੈਨੂੰ ਉਸ ਦਾ ਹੀ ਧੰਨਵਾਦੀ ਹੋਣਾ ਚਾਹੀਦਾ। ਜਦ ਮਨਮੁਖ ਸਿੰਘ ਨੇ ਆਪਣੇ ਗਵਾਂਢੀ ਆਪਣੇ ਨਾਲ ਕੀਤੇ ਐਡੇ ਵੱਡੇ ਉਪਕਾਰ ਦਾ ਪਤਾ ਲੱਗਾ, ਫੌਰਨ ਸਰਦਾਰ ਸੰਤ ਸਿੰਘ ਦੇ ਮਕਾਨ ਤੇ ਪਹੁੰਚਿਆ। ਅੱਗੇ ਸਰਦਾਰ ਸੰਤ ਸਿੰਘ ਜੀ ਆਪਣੇ ਬਗੀਚੇ ਵਿੱਚ ਬੈਠੇ ਸਤਾਰ ਵਜਾ ਰਹੇ ਸਨ ਅਤੇ ਬੜੀ ਸੁਰੀਲੀ ਲੈਅ ਵਿੱਚ ਗਾ ਰਹੇ ਸਨ। ਗਉੜੀ ਮਹੱਲਾ ਪੰਜਵਾਂ। ਆਪਣੇ ਲੋਭ ਕਉ ਕੀਨੋ ਮੀਤ, ਸਗਲ ਮਨੋਰਥ ਮੁਕਤ ਪਦ ਦੀਤ। ਐਸਾ ਮੀਤ ਕਰਹੁ ਸਭ ਕੋਏ, ਜਾ ਤੇ ਬਿਰਥਾ ਕੋਇ ਨ ਹੋਏ। ਰਹਾਉ। ਆਪਣੇ ਸੁਆਇ ਹਿਰਦੈ ਲੈ ਧਾਰਿਆ, ਦੂਖ ਦਰਦ ਰੋਗ ਸਗਲ ਬਿਦਾਰਿਆ। ਹਸਨਾ ਗੀਧੀ ਬੋਲਤ RAM, ਪੂਰਨ ਹੋਏ ਸਗਲੇ ਕਾਮ। ਅਨਿਕ ਬਾਰ ਨਾਨਕ ਬਲਿਹਾਰਾ, ਸਫਲ ਦਰਸ਼ਨ ਗੋਬਿੰਦ ਹਮਾਰਾ। ਜਦ ਸਰਦਾਰ ਸੰਤ ਸਿੰਘ ਨੇ ਇਹ ਅਰਸ਼ੀ ਸ਼ਬਦ ਖਤਮ ਕੀਤਾ ਤਾਂ ਮਨਮੁਖ ਸਿੰਘ ਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਮੈਨੂੰ ਸ਼ਾਹ ਨੇ ਸਾਰੀ ਗੱਲ ਦੱਸ ਦਿੱਤੀ ਹੈ। ਆਪ ਨੇ ਮੇਰੇ ਤੇ ਉਪਕਾਰ ਕੀਤਾ ਹੈ, ਮੇਰੀ ਵਿਗੜੀ ਸਵਾਰ ਦਿੱਤੀ ਹੈ। ਜੋ ਦੌਲਤ, ਇੱਜ਼ਤ ਤੇ ਸੁੱਖ ਮੈਂ ਮੁੜ ਹਾਸਲ ਕੀਤੇ ਹਨ, ਉਹ ਸਭ ਕੁਝ ਆਪ ਦੀ ਕਿਰਪਾ ਦਾ ਸਦਕਾ ਹੈ। ਦੱਸੋ ਮੈਂ ਆਪ ਦੀ ਕੀ ਸੇਵਾ ਕਰਾਂ? ਆਪ ਦਾ ਇਹ ਉਪਕਾਰ ਕਿਸ ਤਰ੍ਹਾਂ ਨਾਲ ਅਦਾ ਕਰਾਂ? ਮੇਰਾ ਤਨ, ਮਨ, ਧਨ ਸਭ ਆਪ ਦੀ ਸੇਵਾ ਲਈ ਹਾਜ਼ਰ ਹੈ। ਸਰਦਾਰ ਸੰਤ ਸਿੰਘ ਨੇ ਮਨਮੁਖ ਸਿੰਘ ਨੂੰ ਸੱਚੇ ਦਿਲੋਂ ਆਪਣਾ ਸ਼ੁਕਰੀਆ ਕਰਦਾ ਦੇਖ ਆਖਿਆ, ਮਿੱਤਰ, ਮੈਂ ਤੇਰੇ ਨਾਲ ਕੋਈ ਉਪਕਾਰ ਨਹੀਂ ਕੀਤਾ। ਕੇਵਲ ਆਪਣੇ ਮਾਲਕ ਦਾ ਤੇਰੇ ਸੰਬੰਧੀ ਜੋ ਹੁਕਮ ਸੀ ਉਹ ਬਜਾ ਲਿਆਇਆ ਹਾਂ। ਮੈਂ ਰਿਆਸਤ ਅਨੰਦਪੁਰ ਦੇ ਮਹਾਰਾਜ ਪ੍ਰਭੂ ਸਿੰਘ ਦਾ ਵਜ਼ੀਰ ਹਾਂ ਅਤੇ ਉਹਨਾਂ ਦੇ ਹੁਕਮ ਅਨੁਸਾਰ ਇੱਥੇ ਤੇਰੇ ਸ਼ਹਿਰ ਆਇਆ ਹੋਇਆ ਹਾਂ। ਤੈਨੂੰ ਸ਼ਾਇਦ ਯਾਦ ਨਾ ਹੋਵੇ ਕਿ ਤੂੰ ਤੇ ਮਹਾਰਾਜ ਪ੍ਰਭੂ ਸਿੰਘ ਜੀ ਛੋਟੀ ਉਮਰ ਵਿੱਚ ਇਕੱਠੇ ਖੇਡਦੇ ਰਹੇ ਹੋ ਅਤੇ ਇੱਕ ਦੂਸਰੇ ਦੇ ਬੜੇ ਮਿੱਤਰ ਸੀ, ਪਰ ਤੂੰ ਅਜੇ ਬੱਚਾ ਹੀ ਸੀ ਜਦ ਤੇਰੇ ਪਿਤਾ ਨੇ ਅਨੰਦਪੁਰ ਦੀ ਰਿਆਸਤ ਛੱਡ ਕੇ ਤ੍ਰਿਸ਼ਨਾਗੜ੍ਹ ਦੀ ਰਿਆਸਤ ਵਿੱਚ ਆ ਕੇ ਰਿਹਾਇਸ਼ ਅਖਤਿਆਰ ਕਰ ਲਿੱਤੀ ਅਤੇ ਹਾਲਾਤ ਬਦਲ ਜਾਣ ਕਰਕੇ ਤੈਨੂੰ ਆਪਣਾ ਬਚਪਨ ਦਾ ਅਸਲੀ ਤੇ ਪਹਿਲਾ ਮਿੱਤਰ ਵੀ ਭੁੱਲ ਗਿਆ। ਪਰ ਤੇਰੇ ਮਿੱਤਰ ਨੇ ਤੈਨੂੰ ਨਹੀਂ ਭੁਲਾਇਆ। ਉਸਨੇ ਮੈਨੂੰ ਤੇਰੀ ਖੋਜ ਵਿੱਚ ਇੱਥੇ ਭੇਜਿਆ ਹੈ ਤਾਂ ਕਿ ਤੈਨੂੰ ਲੱਭ ਕੇ ਸੁਖੀ ਬਣਾਉਣ ਵਿੱਚ ਜੋ ਕੁਝ ਵੀ ਕਰ ਸਕਾਂ ਕਰਾਂ ਤੇ ਅਖੀਰ ਵਿੱਚ ਤੈਨੂੰ ਆਪਣੇ ਨਾਲ ਅਨੰਦਪੁਰ ਵਿੱਚ ਮਹਾਰਾਜ ਦੇ ਪਾਸ ਲੈ ਚੱਲਾਂ। ਜਦ ਮੈਂ ਆ ਕੇ ਤੇਰੀ ਖਰਾਬ ਮਾਲੀ ਹਾਲਤ ਵੇਖੀ ਤੇ ਤੇਰੇ ਪਰਿਵਾਰ ਨੂੰ ਦੁਖੀ ਜੀਵਨ ਬਤੀਤ ਕਰਦਾ ਵੇਖਿਆ, ਤਾਂ ਉਸ ਵੇਲੇ ਤੈਨੂੰ ਅਨੰਦਪੁਰ ਜਾਣ ਵਾਸਤੇ ਇਸ ਲਈ ਨਾ ਆਖਿਆ ਕਿ ਤੂੰ ਆਪਣੇ ਪਰਿਵਾਰ ਨੂੰ ਦੁੱਖਾਂ ਤਕਲੀਫਾਂ ਵਿੱਚ ਛੱਡ ਕੇ ਸ਼ਾਇਦ ਮੇਰੇ ਨਾਲ ਚੱਲਣ ਲਈ ਤਿਆਰ ਨਾ ਹੋਵੇਂ, ਇਸ ਲਈ ਤੇਰੀ ਜ਼ਮਾਨਤ ਦਿੱਤੀ। ਹੁਣ ਤੇਰੇ ਕਾਰੋਬਾਰ ਦੀ ਤਰੱਕੀ ਹੋਣ ਕਰਕੇ ਤੇਰੀ ਦੁਨਿਆਵੀ ਜ਼ਿੰਦਗੀ ਸੁਖੀ ਹੋ ਗਈ ਹੈ। ਹੁਣ ਮੈਂ ਤੈਨੂੰ ਆਪਣੇ ਮਾਲਕ ਦਾ ਅਸਲ ਪੈਗਾਮ ਦਿੰਦਾ ਹਾਂ। ਉਹ ਚਾਹੁੰਦਾ ਹੈ ਕਿ ਤੂੰ ਮੁੜ ਅਨੰਦਪੁਰ ਦੀ ਰਿਆਸਤ ਵਿੱਚ ਆ ਜਾਵੇਂ ਅਤੇ ਉਸ ਦੇ ਨਜ਼ਦੀਕ ਉਸੇ ਤਰ੍ਹਾਂ ਹੀ ਰਵੇਂ ਜਿਵੇਂ ਬਚਪਨ ਵਿੱਚ ਤੁਸੀਂ ਇੱਕ ਦੂਸਰੇ ਦੇ ਨਜ਼ਦੀਕ ਪਰਮ ਖੁਸ਼ ਤੇ ਪਰਮ ਸੁੱਖ ਦੀ ਹਾਲਤ ਵਿੱਚ ਰਹਿੰਦੇ ਸੀ।
ਮਨਮੁਖ ਸਿੰਘ ਨੇ ਜਦ ਸੰਤ ਸਿੰਘ ਤੋਂ ਇਹ ਸਾਰੀ ਵਾਰਤਾ ਸੁਣੀ ਤਾਂ ਹੱਥ ਜੋੜ ਕੇ ਬੋਲਿਆ, ਮਹਾਰਾਜ ਪ੍ਰਭੂ ਸਿੰਘ ਜੀ ਦੀ ਬੜੀ ਕਿਰਪਾ ਹੈ ਜੋ ਉਹਨਾਂ ਨੇ ਮੇਰੇ ਵਾਸਤੇ ਇਤਨਾ ਕੁਝ ਕੀਤਾ ਹੈ, ਪਰ ਮੈਨੂੰ ਤਾਂ ਕੁਝ ਯਾਦ ਹੀ ਨਹੀਂ ਆਉਂਦਾ ਕਿ ਛੋਟੇ ਹੁੰਦੇ ਮੈਂ ਮਹਾਰਾਜਾ ਸਾਹਿਬ ਨਾਲ ਖੇਡਦਾ ਹੁੰਦਾ ਸੀ। ਤ੍ਰਿਸ਼ਨਾਗੜ੍ਹ ਵਿੱਚ ਆ ਕੇ ਮੇਰੇ ਪਿਤਾ ਹੰਕਾਰ ਅਤੇ ਮੇਰੀ ਮਾਤਾ ਮਾਇਆ ਨੇ ਹੀ ਮੈਨੂੰ ਪਾਲਿਆ ਤੇ ਵੱਡਾ ਕੀਤਾ, ਪਰ ਉਹਨਾਂ ਨੇ ਮੇਰੇ ਬਚਪਨ ਦੇ ਮਿੱਤਰ ਰਾਜਾ ਪ੍ਰਭੂ ਸਿੰਘ ਦੀ ਬਾਬਤ ਕੁਝ ਨਹੀਂ ਦੱਸਿਆ। ਮੈਨੂੰ ਇਹ ਜ਼ਰੂਰ ਯਾਦ ਹੈ ਕਿ ਛੋਟੇ ਹੁੰਦਿਆਂ ਅਸੀਂ ਕਿਸੇ ਬੜੀ ਚੰਗੀ ਜਗ੍ਹਾ ਤੇ ਰਹਿੰਦੇ ਹੁੰਦੇ ਸੀ, ਜਿੱਥੇ ਸਾਨੂੰ ਸਭ ਸੁੱਖ ਪ੍ਰਾਪਤ ਸਨ ਅਤੇ ਜਿੱਥੇ ਮੈਂ ਹੋਰ ਦੂਸਰੇ ਬਾਲਕਾਂ ਨਾਲ ਖੇਡਦਾ ਹੁੰਦਾ ਸੀ, ਪਰ ਇਹ ਯਾਦ ਨਹੀਂ ਕਿ ਉਹ ਬਾਲਕ ਕੌਣ ਸਨ। ਸ਼ਾਇਦ ਉਹਨਾਂ ਵਿੱਚ ਹੀ ਕੋਈ ਰਾਜਾ ਪ੍ਰਭੂ ਸਿੰਘ ਹੋਵੇ। ਹਾਂ, ਉਸ ਵੇਲੇ ਮਹਾਰਾਜ ਪ੍ਰਭੂ ਸਿੰਘ ਬਾਲਕ ਅਵਸਥਾ ਵਿੱਚ ਸਨ। ਅਸੀਂ ਉਹਨਾਂ ਨੂੰ ਰਾਜਕੁਮਾਰ ਆਖਦੇ ਸੀ, ਪਰ ਹੁਣ ਉਹ ਮਹਾਰਾਜ ਹਨ ਅਤੇ ਆਪ ਨੂੰ ਯਾਦ ਕਰਦੇ ਹਨ ਕਿ ਤੁਸੀਂ ਮੇਰੇ ਨਾਲ ਚੱਲੋਗੇ? ਜੀ ਹਾਂ, ਆਪ ਨਾਲ ਆਪਣੇ ਉਸ ਮਿੱਤਰ ਨੂੰ ਮਿਲਣ ਵਾਸਤੇ ਜ਼ਰੂਰ ਚੱਲਾਂਗਾ ਜਿਸ ਨੇ ਮੇਰੇ ਭੁੱਲਣ ਉੱਤੇ ਵੀ ਮੈਨੂੰ ਨਹੀਂ ਭੁਲਾਇਆ, ਜਿਸ ਨੇ ਆਪ ਨੂੰ ਮੇਰੀ ਤਲਾਸ਼ ਵਿੱਚ ਅਨੰਦਪੁਰ ਤੋਂ ਤ੍ਰਿਸ਼ਨਾਗੜ੍ਹ ਵਿੱਚ ਭੇਜਿਆ ਹੈ ਅਤੇ ਜਿਸ ਮਿੱਤਰ ਨੇ ਆਪ ਦੇ ਰਾਹੀਂ ਮੇਰੀ ਦੁਖੀ ਜ਼ਿੰਦਗੀ ਨੂੰ ਸੁੱਖ ਵਿੱਚ ਬਦਲ ਦਿੱਤਾ ਹੈ। ਸੰਤ ਸਿੰਘ, ਅਗਰ ਆਪ ਦੇ ਦਿਲ ਵਿੱਚ ਮਹਾਰਾਜ ਪ੍ਰਭੂ ਸਿੰਘ ਨੂੰ ਮਿਲਣ ਦਾ ਸੱਚੀ ਮੁੱਚੀ ਚਾਅ ਉਪਜਿਆ ਹੈ ਤਾਂ ਮੇਰੀ ਵੱਲੋਂ ਆਪ ਨੂੰ ਵਧਾਈ ਹੋਵੇ, ਕਿਉਂਕਿ ਆਪ ਧੰਨ ਭਾਗੇ ਹੋ। ਆਪ ਦੀ ਜਿਵੇਂ ਬਾਹਰ ਦੀ ਜ਼ਿੰਦਗੀ ਸੁਖੀ ਹੋ ਗਈ ਹੈ, ਉਸੇ ਤਰ੍ਹਾਂ ਅਨੰਦਪੁਰ ਵਿਖੇ ਪਹੁੰਚ ਕੇ ਆਪ ਦਾ ਮਨ ਤੇ ਆਤਮਾ ਵੀ ਸੁਖੀ ਹੋ ਜਾਣਗੇ। ਤੁਸੀਂ ਮਹਾਰਾਜ ਪ੍ਰਭੂ ਸਿੰਘ ਦੇ ਮਿੱਤਰ ਦੀ ਹੈਸੀਅਤ ਵਿੱਚ ਉਹਨਾਂ ਦੀ ਰਿਆਸਤ ਤੇ ਰਾਜ ਕਰੋਗੇ। ਕੀ ਮੈਂ ਅੱਜ ਤੋਂ ਮਨਮੁਖ ਸਿੰਘ ਦੀ ਬਜਾਏ ਆਪ ਨੂੰ ਹੋਰ ਕਿਸੇ ਨਾਮ ਤੋਂ ਬੁਲਾ ਸਕਦਾ ਹਾਂ? ਮਨਮੁਖ ਸਿੰਘ ਜੀ, ਹੋਰ ਕੀ ਨਾਮ ਰੱਖਣਾ ਚਾਹੁੰਦੇ ਹੋ? ਸੰਤ ਸਿੰਘ, ਮੈਂ ਆਪ ਜੀ ਨੂੰ ਅੱਜ ਤੋਂ ਗੁਰਮੁਖ ਸਿੰਘ ਕਹਿ ਕੇ ਬੁਲਾਵਾਂਗਾ। ਇਹ ਮਨਮੁਖ ਸਿੰਘ ਨਾਮ ਸਾਡੇ ਅਨੰਦਪੁਰ ਦੀ ਰਿਆਸਤ ਵਿੱਚ ਬੜਾ ਅਸ਼ੁਭ ਗਿਣਿਆ ਜਾਂਦਾ ਹੈ। ਮਨਮੁਖ ਸਿੰਘ ਨੇ ਹੱਥ ਜੋੜ ਕੇ ਆਖਿਆ, ਆਪ ਦੇ ਮੇਰੇ ਤੇ ਇਤਨੇ ਉਪਕਾਰ ਹਨ ਕਿ ਮੈਂ ਆਪ ਦੇ ਸਾਹਮਣੇ ਨਾ ਨਹੀਂ ਕਹਿ ਸਕਦਾ। ਜੋ ਜੀ ਕਰੇ ਮੈਨੂੰ ਆਪ ਕਹਿ ਕੇ ਬੁਲਾਵੋ, ਮੈਨੂੰ ਮਨਜ਼ੂਰ ਹੈ। ਸੰਤ ਸਿੰਘ, ਗੁਰਮੁਖ ਸਿੰਘ ਜੀ, ਤਦ ਫਿਰ ਤੁਸੀਂ ਅਨੰਦਪੁਰ ਚੱਲਣ ਦੀ ਤਿਆਰੀ ਆਰੰਭ ਦੇਵੋ। ਜਦ ਆਪ ਜੀ ਦੀ ਤਿਆਰੀ ਪੂਰੀ ਹੋ ਜਾਵੇਗੀ ਤਦ ਮੈਂ ਆਪ ਨੂੰ ਉੱਥੇ ਲੈ ਚੱਲਾਂਗਾ। ਅਨੰਦਪੁਰ ਦੀ ਰਿਆਸਤ ਤ੍ਰਿਸ਼ਨਾਗੜ੍ਹ ਦੀ ਰਿਆਸਤ ਨਾਲੋਂ ਬਹੁਤ ਉੱਪਰ ਪਹਾੜਾਂ ਵਿੱਚ ਹੈ। ਰਸਤੇ ਵਿੱਚ ਬੜੀ ਚੜ੍ਹਾਈ ਕਰਨੀ ਪਵੇਗੀ। ਕਈ ਸੰਘਣੇ ਜੰਗਲ ਅਤੇ ਉਹਨਾਂ ਵਿੱਚ ਰਹਿਣ ਵਾਲੇ ਦਰਿੰਦੇ ਮਿਲਣਗੇ। ਕਈ ਨਦੀ ਨਾਲੇ ਲੰਘਣੇ ਪੈਣਗੇ। ਇਹ ਸਫ਼ਰ ਬੜਾ ਵਿਖੜਾ ਹੈ, ਇਸ ਲਈ ਇਸ ਸਫ਼ਰ ਦੀ ਪੂਰੀ ਤਿਆਰੀ ਕਰਕੇ ਹੀ ਚੱਲਣਾ ਚਾਹੀਦਾ ਹੈ। ਪਰ ਘਬਰਾਉਣਾ ਨਹੀਂ, ਮੈਂ ਕਈ ਵਾਰੀ ਇਸ ਰਸਤੇ ਥਾਣੀ ਆਇਆ ਗਿਆ ਹਾਂ, ਆਪ ਦੇ ਨਾਲ ਚੱਲਾਂਗਾ, ਇਸ ਲਈ ਚਿੰਤਾ ਕੀ ਕੋਈ ਗੱਲ ਨਹੀਂ। ਜਦ ਆਪ ਦੀ ਤਿਆਰੀ ਪੂਰੀ ਹੋ ਜਾਵੇ, ਅਸੀਂ ਦੋਵੇਂ ਅਨੰਦਪੁਰ ਦਾ ਸਫ਼ਰ ਸ਼ੁਰੂ ਕਰ ਦੇਵਾਂਗੇ।